ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਗੁਰੂ ਕੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਅਦਬ ਸਤਿਕਾਰ ਬਾਰੇ ਗੱਲ ਕਰਾਂਗੇ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਇੱਕ ਇੱਕ ਅੱਖਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਰੂਪ ਹੈ। ਸਾਨੂੰ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਸਤਿਕਾਰ ਅਦਬ ਕਰਨਾ ਚਾਹੀਦਾ ਹੈ। ਬਾਣੀ ਪੜ੍ਹਨੀ ਚਾਹੀਦੀ ਹੈ ਤੇ ਵਿਚਾਰ ਕੇ ਪੜ੍ਹਨੀ ਚਾਹੀਦੀ ਹੈ। ਤੇ ਅੱਜ ਆਪਾਂ ਗੱਲ ਕਰਦੇ ਹਾਂ, ਜਿਹੜੇ ਕਈ ਸੱਜਣ ਕਹਿ ਦਿੰਦੇ ਨੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਿਹੜੇ ਵਜ਼ੀਰ ਨੇ, ਭਾਵ ਗ੍ਰੰਥੀ ਸਿੰਘ ਨੇ, ਉਹਨਾਂ ਦੀ ਗੁਰਦੁਆਰਿਆਂ ਵਿੱਚ ਤਨਖਾਹ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ। ਮੈਂ ਇਸ ਗੱਲ ਨਾਲ ਬਿਲਕੁਲ ਸਹਿਮਤ ਹਾਂ ਕਿ ਵੱਧ ਤੋਂ ਵੱਧ ਤਨਖਾਹ ਗ੍ਰੰਥੀ ਸਿੰਘਾਂ ਦੀ ਹੋਣੀ ਚਾਹੀਦੀ ਹੈ ਔਰ ਪਾਠੀ ਸਿੰਘਾਂ ਦੀ, ਕੀਰਤਨੀ ਸਿੰਘਾਂ ਦੀ ਭੇਟਾ ਵੀ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ। ਪਰ ਹੋਣੀ ਕਿਹਨਾਂ ਦੀ ਚਾਹੀਦੀ ਹੈ, ਮਸਲਾ ਇਹ ਹੈ। ਇਹ ਭੇਟਾ ਉਹਨਾਂ ਦੀ ਹੋਣੀ ਚਾਹੀਦੀ ਹੈ ਜਿਹੜੇ ਮਟੀਆਂ, ਕਬਰਾਂ ਜਾਂ ਮੱਠਾਂ ਤੇ ਜਾ ਕੇ ਪਾਠ ਕਰਦੇ ਨੇ, ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਚਨਾਂ ਤੇ ਫੁੱਲ ਚੜਾਉਂਦੇ ਨੇ, ਸਿੱਖ ਰਹਿਤ ਮਰਿਆਦਾ ਤੇ ਫੁੱਲ ਚੜਾਉਂਦੇ ਨੇ, ਜਾਂ ਉਹਨਾਂ ਦੀ ਹੋਣੀ ਚਾਹੀਦੀ ਹੈ। ਇੱਥੇ ਦੇਖਿਆ ਜਾਂਦਾ ਹੈ ਜਿਹੜੇ ਪਾਠੀ ਸਾਹਿਬਾਨਾਂ ਨੇ ਆਮ ਲੋਕਾਂ ਨੂੰ ਸਮਝਾਉਣਾ ਹੁੰਦਾ ਹੈ ਵੀ ਭਾਈ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ, ਤੇ ਜਦੋਂ ਉਹ ਖੁਦ ਹੀ ਆਪ ਚੰਦ ਕੁ ਰੁਪਈਆਂ ਪਿੱਛੇ ਮਰਿਆਦਾ ਨੂੰ ਪਿੱਛੇ ਛੱਡ ਕੇ, ਸਤਿਗੁਰਾਂ ਦੇ ਪਾਵਨ ਪਵਿੱਤਰ ਬਚਨਾਂ ਨੂੰ ਪਿੱਛੇ ਛੱਡ ਕੇ ਜਾ ਜਾ ਕੇ ਉੱਥੇ ਫਿਰ ਰੌਲਾ ਲਾਉਣੀਆਂ, ਪਾਠ ਕਰਨੇ, ਜਥੇਦਾਰੀਆਂ ਕਰਨੀਆਂ, ਸਮਝ ਨਹੀਂ ਪੈ ਰਹੀ ਵੀ ਕਿਹੜੇ ਸਹੀ ਨੇ ਤੇ ਕਿਹੜੇ ਗਲਤ ਨੇ। ਜੇ ਤਾਂ ਦਰਗਾਹਾਂ ਦੇ ਉੱਤੇ ਆ ਮੱਠਾਂ ਤੇ ਮੜੀਆਂ ਤੇ ਜਾ ਕੇ ਪਾਠ ਕਰਨੇ ਠੀਕ ਨੇ, ਫਿਰ ਤਾਂ ਅਸੀਂ ਐਵੇਂ ਸਾਰੀ ਜ਼ਿੰਦਗੀ ਘੱਟਾ ਹੀ ਢੋਂਦੇ ਰਹੇ, ਫਿਰ ਤਾਂ ਅਸੀਂ ਗਲਤ ਹਾਂ। ਪਰ ਜਿਹੜੇ ਸਤਿਗੁਰਾਂ ਦੇ ਬਚਨ ਨੇ, ਜੇ ਉਹ ਤੇ ਪਹਿਰਾ ਦਿੰਦੇ ਹਾਂ, ਫਿਰ ਪਹਿਰਾ ਦੇਣ ਨਾਲ ਹੁੰਦਾ ਕੀ ਹੈ?
ਉਹਦੇ ਨਾਲ ਫਿਰ ਕੀਰਤਨ ਦੇ ਪ੍ਰੋਗਰਾਮ ਜਾਂ ਪਾਠੀ ਸਿੰਘਾਂ ਦੇ ਪਾਠ ਕਰਨ ਦੇ ਪ੍ਰੋਗਰਾਮ ਜਾਂ ਧਾਰਮਿਕ ਸਥਾਨਾਂ ਤੇ ਉਹਨਾਂ ਦੀ ਸ਼ਮੂਲੀਅਤ ਘਟ ਜਾਂਦੀ ਹੈ। ਕਾਰਨ ਕੀ ਕਿ ਇਹ ਬੰਦੇ ਗੁਰਮਤਿ ਮਰਿਆਦਾ ਅਨੁਸਾਰ ਪਹਿਰਾ ਦਿੰਦੇ ਨੇ, ਬਾਣੀ ਦੇ ਅਦਬ ਸਤਿਕਾਰ ਦੇ ਲਈ ਹੰਭਲਾ ਮਾਰਦੇ ਨੇ, ਇਸ ਕਰਕੇ ਇਹਨਾਂ ਨੂੰ ਪਾਠ ਵਿੱਚ ਨਹੀਂ ਲਾਇਆ ਜਾਂਦਾ, ਨਾ ਇਹਨਾਂ ਤੋਂ ਕੀਰਤਨ ਕਰਾਇਆ ਜਾਣਾ ਹੈ ਤੇ ਨਾ ਹੀ ਕੋਈ ਕਥਾ, ਕੋਈ ਪ੍ਰੋਗਰਾਮ ਉੱਥੇ ਕਰਾਇਆ ਜਾਣਾ ਹੈ, ਕਿਉਂਕਿ ਇਹ ਗੁਰੂ ਦੇ ਸਿੰਘ ਗੁਰਮਤਿ ਮਰਿਆਦਾ ਅਨੁਸਾਰ ਪਹਿਰਾ ਦਿੰਦੇ ਨੇ। ਪਰ ਹਾਂ, ਜੇ ਦੂਜੇ ਪਾਸੇ ਦੇਖੀਏ, ਜਿਹੜੇ ਗੁਰਮਤਿ ਮਰਿਆਦਾ ਦੀਆਂ ਧੱਜੀਆਂ ਉਡਾਉਣ, ਗੁਰੂ ਸਾਹਿਬ ਦੇ ਬਚਨਾਂ ਦੀ ਉਲੰਘਣਾ ਕਰਨ, ਉਹਨਾਂ ਨੂੰ ਵੱਧ ਤੋਂ ਵੱਧ ਫਿਰ ਪ੍ਰੋਗਰਾਮ, ਉਹਨਾਂ ਦਾ ਵੱਧ ਤੋਂ ਵੱਧ ਸਤਿਕਾਰ ਤੇ ਉਹਨਾਂ ਨੂੰ ਵੱਧ ਤੋਂ ਵੱਧ ਭੇਟਾ ਵੀ ਮਿਲਦੀ ਹੈ। ਜੇ ਕਰੀਏ ਗੱਲ ਸੰਗਤ ਦੀ, ਤੇ ਜ਼ਿਆਦਾ ਤੋਂ ਜ਼ਿਆਦਾ ਲੋਕ ਜਿਹੜੇ ਲੋਕਾਂ ਦਾ ਕਿਹਾ ਮੰਨਣ ਤੇ ਉਹਨਾਂ ਅਨੁਸਾਰ ਹੋ ਕੇ ਕੰਮ ਕਰਨ, ਉਹਨਾਂ ਦਾ ਸਹਿਯੋਗ ਵੱਧ ਦਿੰਦੇ ਨੇ, ਉਹਨਾਂ ਦੀ ਜੈ ਜੈਕਾਰ ਕਰਦੇ ਨੇ, ਉਹਨਾਂ ਨੂੰ ਹਰ ਪ੍ਰੋਗਰਾਮ ਦੇ ਵਿੱਚ ਅੱਗੇ ਰੱਖਦੇ ਨੇ। ਬਸ ਇਸੇ ਗੱਲ ਦਾ ਕਾਫੀ ਚਿਰ ਦੇ ਉੱਤੇ ਆ ਕਾਫੀ ਚਿਰ ਤੋਂ ਮਨ ਦੇ ਵਿੱਚ ਖਿਆਲ ਚੱਲਦੇ ਨੇ ਵੀ ਕੀ ਕੀਤਾ ਜਾਵੇ, ਗੁਰੂ ਸਾਹਿਬ ਮਹਾਰਾਜ ਦੇ ਬਚਨਾਂ ਤੇ ਪੂਰਾ ਪਹਿਰਾ ਦਿੱਤਾ ਜਾਵੇ, ਮਰਿਆਦਾ ਤੇ ਪਹਿਰਾ ਦਿੱਤਾ ਜਾਵੇ, ਜਾਂ ਫਿਰ ਜਿਵੇਂ ਲੋਕ ਕਹਿੰਦੇ ਨੇ ਉਸ ਤਰ੍ਹਾਂ ਚੱਲਿਆ ਜਾਵੇ। ਭਾਵ ਗੁਰੂ ਦਾ ਸਿੱਖ ਬਣਨਾ, ਗੁਰੂ ਦੇ ਬਚਨਾਂ ਤੇ ਪਹਿਰਾ ਦਿੰਦਿਆਂ ਹੋਇਆਂ ਸਿੱਖੀ ਨੂੰ ਧਾਰਨ ਕਰਨਾ ਇੱਕ ਟਾਕਰਾ ਸ਼ੁਰੂ ਹੋ ਜਾਂਦਾ ਹੈ। ਲੋਕ ਤਾਂ ਇੱਥੋਂ ਤੱਕ ਤੁੱਲ ਜਾਂਦੇ ਨੇ ਵੀ ਅੱਜ ਤੋਂ ਬਾਅਦ ਇਹਨੂੰ ਬੁਲਾਉਣਾ ਤੱਕ ਨਹੀਂ, ਇਹਦੇ ਨਾਲ ਕੋਈ ਸੰਬੰਧ ਨਹੀਂ ਰੱਖਣਾ। ਕਿਉਂ? ਕਿਉਂਕਿ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਚਨਾਂ ਤੇ ਪਹਿਰਾ ਦਿੰਦਾ ਹੈ, ਇਹ ਮਰਿਆਦਾ ਤੇ ਚੱਲਣਾ ਤੇ ਮਰਿਆਦਾ ਤੇ ਚੱਲਣ ਲਈ ਪ੍ਰੇਰਣਾ ਕਰਦਾ। ਪਰ ਜਿਹੜਾ ਗੁਰੂ ਦਾ ਸਿੰਘ ਹੈ ਤੇ ਸਿੱਖ ਹੈ, ਉਹ ਤਾਂ ਗੁਰੂ ਸਾਹਿਬ ਮਹਾਰਾਜ ਨੂੰ ਮੁੱਖ ਰੱਖਦਾ, ਭਾਵੇਂ ਹੋ ਕੁਝ ਜਾਵੇ। ਹੋਣਹਾਰ ਸੋ ਹੋਈਐ ਸਾਕਤ ਸੰਗ ਨਾ ਜਾਉ, ਉਹ ਤਾਂ ਇਹ ਗੱਲ ਤੇ ਪਹਿਰਾ ਦੇ ਦਿੰਦਾ ਭਾਵੇਂ ਕੁਝ ਵੀ ਹੋ ਜਾਵੇ, ਪਰ ਮੈਂ ਇਹੋ ਜਿਹੇ ਲੋਕਾਂ ਦਾ ਸਮਰਥਨ ਨਹੀਂ ਕਰ ਸਕਦਾ, ਇਹੋ ਜਿਹੇ ਲੋਕਾਂ ਨੂੰ ਸਪੋਰਟ ਨਹੀਂ ਕਰ ਸਕਦਾ। ਹਾਂ, ਜੇ ਗੁਰੂ ਸਾਹਿਬ ਦੇ ਸਿਧਾਂਤਾਂ, ਬਚਨਾਂ ਤੇ ਮਰਿਆਦਾ ਤੇ ਚੱਲਣਾ ਚਾਹਣ ਤਾਂ ਇਹਨਾਂ ਲਈ ਸਿਰ ਭੇਟ ਕਰਨਾ ਵੀ ਬਹੁਤ ਥੋੜ੍ਹੀ ਜਿਹੀ ਗੱਲ ਹੈ। ਭਾਵ ਤਨ ਮਨ ਕਾਟ ਕਾਟ ਸਭ ਅਰਪੀ, ਸਾਰਾ ਕੁਝ ਇਹਨਾਂ ਨੂੰ ਭੇਟ ਕੀਤਾ ਜਾ ਸਕਦਾ ਜੇ ਗੁਰੂ ਦੇ ਬਚਨਾਂ ਤੇ ਪਹਿਰਾ ਦੇਣ।
ਪਰ ਅੱਜ ਵੀ ਉਹਨਾਂ ਦੀ ਜੈ ਜੈਕਾਰ ਹੈ ਜਿਹੜੇ ਮਰਿਆਦਾ ਦੀਆਂ ਧੱਜੀਆਂ ਉਡਾਉਂਦੇ ਨੇ, ਜਿਹੜੇ ਗੁਰੂ ਸਾਹਿਬ ਦੇ ਬਚਨਾਂ ਦੇ ਉੱਤੇ ਪੈਰ ਰੱਖ ਕੇ ਲੰਘਦੇ ਨੇ, ਬਚਨਾਂ ਨੂੰ ਲਤਾੜ ਕੇ ਲੰਘਦੇ ਨੇ, ਆਪ ਹੁਦਰੀਆਂ ਕਰਦੇ ਨੇ। ਅੱਜ ਵੀ ਉਹਨਾਂ ਦਾ ਰਾਜ ਹੈ। ਇਹ ਤਾਂ ਮਾਲਕ ਜਾਣਦਾ ਕਦੋਂ ਤੱਕ ਰਹਿਣਾ, ਕੀ ਹੋਣੀ ਆ ਉਹਨਾਂ ਦੀ ਨਾਲ, ਕੀ ਘਟਨਾ ਘਟਣੀਆਂ ਨੇ, ਕੀ ਉਹਨਾਂ ਨੂੰ ਫਲ ਮਿਲਣਾ ਹੈ, ਕੀ ਉਹਨਾਂ ਨੂੰ ਡੰਡ ਮਿਲਣਾ, ਇਹ ਤਾਂ ਗੁਰੂ ਸਾਹਿਬ ਜਾਣਦੇ ਨੇ, ਕਿਉਂਕਿ ਗੁਰੂ ਸਾਹਿਬ ਜੀ ਦੇ ਤਾਂ ਬਚਨ ਹੀ ਇਹੋ ਨੇ। ਜੋ ਗੁਰੂ ਗੋਪੇ ਆਪਣਾ ਤੇ ਨਰ ਬਰਿਆਰੀ, ਹਰ ਜੀਉ ਤਿਨ ਕਾ ਦਰਸ਼ਨ ਨਾ ਕਰੋ ਪਾਪਿਸ਼ਟ ਹਥਿਆਰੀ। ਵੀ ਉਹ ਹਥਿਆਰਾ ਹੈ, ਪਾਪੀ ਹੈ, ਦੁਸ਼ਟ ਹੈ, ਉਹਦੇ ਤਾਂ ਦਰਸ਼ਨ ਕਰਨੇ ਵੀ ਮਾੜੇ ਨੇ, ਇਹ ਸਤਿਗੁਰਾਂ ਦੇ ਬਚਨ ਨੇ। ਪਰ ਜਿਹੜੇ ਲੋਕ ਮਰਿਆਦਾ ਦੀਆਂ ਧੱਜੀਆਂ ਉਡਾਉਂਦੇ ਨੇ, ਉਹਨਾਂ ਨੇ ਤਾਂ ਉਡਾਉਣੀਆਂ ਹੀ ਉਡਾਉਣੀਆਂ ਨੇ। ਇਹੋ ਲੋਕ ਹੀ ਗੁਰਦੁਆਰਿਆਂ ਦੇ ਵਿੱਚ ਜਦੋਂ ਸਥਾਪਿਤ ਹੋ ਜਾਂਦੇ ਨੇ, ਪ੍ਰਬੰਧਕ ਬਣ ਜਾਂਦੇ ਨੇ, ਕਮੇਟੀਆਂ ਵਿੱਚ ਮੈਂਬਰ ਬਣ ਜਾਂਦੇ ਨੇ, ਫਿਰ ਇਹ ਜੋ ਲੋਕ ਚਾਹੁੰਦੇ ਨੇ ਉਸੇ ਤਰ੍ਹਾਂ ਹੀ ਕਰਦੇ ਨੇ। ਹੁਣ ਆਉਣ ਵਾਲਾ ਹੀ ਸਮਾਂ ਦੱਸੇਗਾ ਗੁਰੂ ਸਾਹਿਬ ਮਹਾਰਾਜ ਜੀ ਕੀ ਕੀ ਆਪਣੇ ਨਿਯਮਾਂ ਨੂੰ ਲਾਗੂ ਕਰਦੇ ਨੇ, ਕਿਸ ਤਰ੍ਹਾਂ ਬਿਹੇਵ ਕਰਦੇ ਨੇ, ਕਿਸ ਤਰ੍ਹਾਂ ਉਹਨਾਂ ਦੇ ਨਾਲ ਵਰਤਦੇ ਨੇ। ਪਰ ਅੱਜ ਜਿਹੜਾ ਸਮਾਂ ਚੱਲ ਰਿਹਾ ਹੈ, ਇਹ ਤਾਂ ਗੁਰੂ ਸਾਹਿਬ ਮਹਾਰਾਜ ਦੀ ਘੋਰ ਬੇਅਦਬੀ ਦਾ ਸਮਾਂ ਚੱਲ ਰਿਹਾ ਹੈ। ਕੋਈ ਕਿਸੇ ਨੂੰ ਕਹਿ ਨਹੀਂ ਸਕਦਾ, ਜੇ ਬੋਲਦਾ ਹੈ ਤੇ ਉਹਦੇ ਨਾਲ ਵਿਰੋਧ ਖੜਾ ਕਰ ਲੈਂਦੇ ਨੇ, ਉਹਨੂੰ ਮਾੜਾ ਕਹਿੰਦੇ ਨੇ, ਉਹਨੂੰ ਥਾਂ ਥਾਂ ਤੇ ਉਹਦਾ ਭੰਡੀ ਪ੍ਰਚਾਰ ਕਰਦੇ ਨੇ। ਇਹ ਤਾਂ ਆਉਣ ਵਾਲਾ ਹੀ ਸਮਾਂ ਦੱਸੇਗਾ ਵੀ ਹੁਣ ਕੀ ਗੁਰੂ ਸਾਹਿਬ ਮਹਾਰਾਜ ਜੀ ਨਿਰਣਾ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।